ਉਹ ਸਾਡਾ ਇੱਕ ਫਨੀ ਜਿਹੀ ਮੂਮੈਂਟ ਹੋ ਗਈ। ਮੈਂ ਜਦੋਂ ਮਿਲਣ ਲੱਗਿਆ ਤੇ ਉਹਨਾਂ ਨੇ ਹੱਥ ਕੱਢ ਲਿਆ, ਮੈਂ ਸਤਿ ਸ਼੍ਰੀ ਅਕਾਲ ਕਰਤੀ। ਜਦੋਂ ਮੈਂ ਹੱਥ ਕੱਢਿਆ, ਉਹਨਾਂ ਨੇ ਸਤਿ ਸ਼੍ਰੀ ਅਕਾਲ ਕਰਤੀ, ਉਹ ਮਿਲੇ ਹੀ ਨਹੀਂ ਹੱਥ। ਪਰ ਉਹ ਸੀਨ 'ਚ ਕੈਂ ਜੇ ਹੱਗ ਜੀ ਕਰਨ ਵਾਲਾ ਹੈਗਾ ਥੋੜ੍ਹਾ ਜਿਹਾ, ਚਲੋ ਇੰਨਾ ਕੁ ਹੈਗਾ, ਮੈਂ ਕਿਹਾ ਟੱਚ ਹੋ ਗਿਆ।
ਟੱਚ ਹੋ ਗਿਆ, ਉਹ ਜ਼ਰੂਰੀ ਹੈ ਨਾ।
ਹਾਂਜੀ।
ਅਸੀਂ ਸੋਚਦੇ ਹਾਂ ਕਿ ਅੰਬੀ ਬਾਈ ਆਹ ਕੰਮ ਕਰ ਸਕਦੇ, ਆਹ ਕਰ ਸਕਦੇ, ਬਟ ਇਹ ਵੀ ਕਰ ਸਕਦੇ ਆ, ਵੀ ਕਾਂਟ ਬਿਲੀਵ।
ਤੇ ਇਸ ਚੀਜ਼ 'ਚ ਤੁਸੀਂ ਬਲੀਵ ਕਰੋਗੇ ਜਦੋਂ ਮੈਂ ਬਲੀਵ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਰੀਅਲ ਲਾਈਫ ਦੇ ਵਿੱਚ ਮੈਂ ਬਹੁਤ ਮਤਲਬ ਹਸੀ ਮਜ਼ਾਕ ਅਸੀਂ ਕਰਦੇ ਰਹਿੰਦੇ, ਪਰ ਉਦੋਂ ਵੈਸੇ ਮੈਂ ਸੀਰੀਅਸ ਬਹੁਤ ਹਾਂ ਲਾਈਫ। ਮੈਂ ਕਿਹਾ ਇਹ ਕਿਰਦਾਰ ਜਾਂ ਵੀ ਜਿਹੇ ਜਿਹਾ ਬੰਦਾ ਮਤਲਬ ਖੁਦ ਉਹ ਚੀਜ਼ਾਂ ਸੋਚ ਰੱਖਦਾ ਇੱਦਾਂ ਦੀ ਵੀ ਉਹ ਥੋੜ੍ਹਾ ਜਿਹਾ ਉਹ ਚੀਜ਼ ਸੋਸ਼ਲੀ ਵੀ ਰਿਸ਼ਤਿਆਂ ਦੀ ਕਦਰ ਵੀ ਆਪਦੇ ਲਈ ਘੱਟ ਸੋਚ ਕੇ ਦੂਜਿਆਂ ਲਈ ਸੈਕਰੀਫਾਈਸ ਕਰ ਦੇਣਾ ਕੁਛ ਵੀ, ਕੋਈ ਨਹੀਂ ਯਾਰ ਇਹਨੂੰ ਕਰਨ ਦੇ ਚੀਜ਼, ਮਤਲਬ ਉੱਦਾਂ ਦਾ ਕਿਰਦਾਰ ਹੈ ਇਹ। ਅਤੇ ਬਹੁਤ ਹੀ ਸੈਂਸੀਬਲ, ਆਪਣੇ ਪਿੰਡ ਨੂੰ ਬਹੁਤ ਪਿਆਰ ਕਰਦਾ।
ਪਿੰਡ ਦੀ ਸਭ ਤੋਂ ਖਾਸ ਗੱਲ ਕੀ ਲੱਗਦੀ ਹੈ ਵੀਰੇ? ਵੀ ਇਕੱਠੇ ਬਹਿਣਾ, ਆਪਣੇ ਨੂੰ ਮਿਲਣਾ, ਮੋਟਰ ਤੇ ਜਾਣਾ, ਖੇਤਾਂ 'ਚ ਜਾਣਾ, ਕੀ ਵਧੀਆ ਲੱਗਦਾ ਸਭ ਤੋਂ? ਪਿੰਡ ਦਾ ਕੀ ਸਵਾਦ ਆ ਜਿਹੜਾ ਤੁਹਾਡੇ ਅੰਦਰੋਂ ਮਤਲਬ ਕਿ ਲੱਗਦਾ ਕਿ ਇਹ ਮੇਰੀ ਰੂਹ ਆ?
ਪਿੰਡ ਤਾਂ ਸਵਰਗ ਹੈ, ਮਤਲਬ ਪਿੰਡ ਦੇ ਵਿੱਚ ਹਰ ਉਹ ਚੀਜ਼ ਹੈ। ਜਦੋਂ ਆਪਾਂ ਬਾਹਰ ਰਹਿੰਦੇ ਨਾ, ਮਟੀਰੀਅਲਿਸਟਿਕ ਜਿਹੀਆਂ ਚੀਜ਼ਾਂ ਨੇ, ਆਪਦਾ ਕੰਮ ਨੇ, ਕੋਈ ਕਿਸੇ ਨਾਲ ਕੋਈ ਮਤਲਬ।
ਮਟੀਰੀਅਲਿਸਟ, ਹਾਂਜੀ।
ਪਿੰਡ 'ਚ ਤਾਂ ਜਦੋਂ ਐਂਟਰ ਕਰ ਗਏ ਨਾ ਪਿੰਡ ਦੀ, ਜਦੋਂ ਜਾਂਦਾ ਇੱਥੋਂ ਤਾਂ ਬਸ ਫਲੋਟ ਹੀ ਕਰਦਾ, ਮਤਲਬ ਇਹ ਚੀਜ਼ਾਂ ਵੀ ਮਿਲਣਾ ਦੋਸਤਾਂ ਮਿੱਤਰਾਂ, ਜਲਦੀ ਘਰੇ ਤਾਂ 2 ਮਿੰਟ ਰਹਿ ਗਏ ਮੋਟਰ।
ਦੂਰੋਂ ਹੀ ਆਵਾਜ਼ਾਂ ਆ ਜਾਂਦੀਆਂ ਨਾ ਦੋਸਤਾਂ ਮਿੱਤਰਾਂ ਦੀ।
ਹਾਂ, ਫੋਨ ਮੈਂ ਪਿੰਡੋਂ ਹੀ ਫੋਨ ਕਰ ਦੇਣਾ ਇੱਥੋਂ ਜਦੋਂ ਜਾਂਦਾ ਚੰਡੀਗੜ੍ਹ ਤੋਂ, ਪਿੰਡੋਂ ਫੋਨ ਕਰਦਾ, ਮੈਂ ਕਿਹਾ ਵੀ ਆ ਗਿਆ ਮੈਂ ਆ ਰਿਹਾ। ਉਹ ਸਾਰੇ ਐਕਸਾਈਟਮੈਂਟ ਹੋ ਜਾਂਦੇ ਦੋਸਤ ਮਿੱਤਰ, ਅਸੀਂ ਮੋਟਰ 'ਤੇ ਵੀ ਬਹਿੰਦੇ ਹਾਂ, ਚਿੱਲ will ਸਭ ਕੁਛ, ਅਤੇ ਉਹ ਸਕੂਨ ਹੈ ਬਸ।
ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਨੇ ਜਿਹੜੇ ਤੁਸੀਂ ਆਲਮੋਸਟ ਕਰ ਲਏ ਨੇ ਐਂਡ ਨੈਕਸਟ ਈਅਰ ਰਿਲੀਜ਼ ਹੋਣ ਵਾਲੇ ਆ, ਸਾਨੂੰ ਪਲੀਜ਼ ਦੱਸੋ।
2025 'ਚ ਸਟਾਰਟ ਸਾਡੀ ਖੜਪੰਚ ਤੋਂ ਹੋ ਰਿਹਾ, 1 ਤਰੀਕ ਨੂੰ ਟ੍ਰੇਲਰ ਹੈ, 5 ਨੂੰ ਸਾਰੇ ਐਪੀਸੋਡ ਇਕੱਠੇ।
ਹਾਂਜੀ।
ਫਿਰ ਉਹ ਤੋਂ ਬਾਅਦ ਸੌਕਣ ਸੌਕਣੇ 2 ਹੈ ਜੀ, ਨਿੱਕਾ ਜੈਲਦਾਰ 4 ਹੈ ਜੀ, ਸਰਬਾਲਾ, ਅਤੇ ਇੱਕ ਮੈਂ ਹਾਂ ਹੋਰਰ ਇੱਕ ਕੰਸੈਪਟ ਉਹ ਵੀ ਹੈ। ਸੋ ਇੱਕ ਸਨ ਆਫ ਸਰਦਾਰ 2 ਦੇ ਵਿੱਚ ਵੀ ਥੋੜ੍ਹਾ ਜਿਹਾ ਅਭਿਨੈ ਕਰਨ ਨੂੰ ਮਿਲਿਆ।
ਅਭੀ ਨੇ।
ਉਹ ਐਕਸਾਈਟਮੈਂਟ ਹੀ ਬਹੁਤ ਸੀ, ਲਾਈਕ ਵੀ ਉਹਨਾਂ ਨੂੰ ਅਜੇ ਸਰ ਨੂੰ ਮਿਲਣਾ, ਅਤੇ ਕਿਉਂਕਿ ਉਹ ਬਚਪਨ ਤੋਂ VCR 'ਚ ਉਹਨਾਂ ਨੂੰ ਦਿਲ ਜਲੇ ਫੂਲ ਔਰ ਕਾਂਟੇ ਸਭ ਆਹ ਲਿਆਓ ਜੀ, ਆਹ ਲਿਆਓ, ਵੀ ਕਲੈਕਸ਼ਨ ਲਿਆਉਂਦੇ ਹੁੰਦੇ punjabi film ਲਿਆਓ ਜੀ, ਜਿਉਣਾ ਮੋੜਾ, ਫੂਲ ਔਰ ਕਾਂਟੇ, ਅਕਸ਼ੇ ਕੁਮਾਰ ਦੀ ਇੰਟਰਨੈਸ਼ਨਲ ਖਿਲਾੜੀ, ਇਹ ਚੀਜ਼ਾਂ।
ਸਤਿ ਸ਼੍ਰੀ ਅਕਾਲ ਜੀ, Rozana Spokesman ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਮਨੀਸ਼ਾ। ਬਹੁਤ ਪਿਆਰੇ ਇਵੈਂਟ ਤੇ ਆਏ ਹਾਂ। ਖੜਪੰਚ ਵੈਬ ਸੀਰੀਜ਼ ਬਹੁਤ ਜਲਦੀ ਤੁਹਾਡੇ ਰੂਬਰੂ ਹੋਣ ਵਾਲੀ ਆ। ਸੋ ਟ੍ਰੇਲਰ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਇੱਕ ਵੱਖਰਾ ਸਵੈਗ ਇੰਡਸਟਰੀ ਦਾ ਦੇਖਣ ਨੂੰ ਮਿਲੂਗਾ। ਸੋ ਬਹੁਤ ਸਾਰੇ ਕਲਾਕਾਰਾਂ ਨਾਲ ਗੱਲਬਾਤ ਕੀਤੀ ਆ, ਹੁਣ ਮੇਨ ਕਰੈਕਟਰ ਵੱਲ ਵਧਦੇ ਆ ਜੀ, ਅੰਮ੍ਰਿਤ ਅੰਬੀ ਬਾਈ ਦੇ ਵੱਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਧੀਆ, ਗੁੱਡ।
ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ, ਸਮਥਿੰਗ ਵੈਰੀ ਡਿਫਰੈਂਟ ਲੈ ਕੇ ਆ ਰਹੇ ਹੋ ਤੁਸੀਂ ਆਪਣੇ ਕਰੈਕਟਰ ਜੋ ਹੁਣ ਤੱਕ ਨਿਭਾਉਂਦੇ ਰਹੇ ਹੋ, ਜਾਂ ਅਸੀਂ ਸੋਚਦੇ ਹਾਂ ਕਿ ਅੰਬੀ ਬਾਈ ਆਹ ਕੰਮ ਕਰ ਸਕਦੇ, ਆਹ ਕਰ ਸਕਦੇ, ਬਟ ਇਹ ਵੀ ਕਰ ਸਕਦੇ ਆ, ਵੀ ਕਾਂਟ ਬਿਲੀਵ।
ਹਾਂ, ਅਤੇ ਇਸ ਚੀਜ਼ 'ਚ ਤੁਸੀਂ ਬਲੀਵ ਕਰੋਗੇ ਜਦੋਂ ਮੈਂ ਬਲੀਵ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਸੀਰੀਜ਼ ਦੇ ਵਿੱਚ। ਸੋ ਇਹ ਮੇਰੇ ਲਈ ਟੋਟਲੀ ਡਿਫਰੈਂਟ, ਮਤਲਬ ਇਹ ਚੀਜ਼ ਨਾ ਸਕੂਨ, ਇਹ ਮਤਲਬ ਇਹ ਦੌਲਤ ਹੈ ਜਿਹੜੀ ਇਹ ਸਕੂਨ ਵਾਲੀ, ਆਹ ਚੀਜ਼ ਐਂ ਕਰਕੇ ਜਿਹੜਾ ਮਿਲਦਾ ਉਹ ਕਿਸੇ ਹੋਰ ਚੀਜ਼ 'ਚ ਹੈ ਨਹੀਂ। ਐਜ਼ ਅ ਮਤਲਬ ਮੈਂ ਜੇ ਆਪਦੀ ਗੱਲ ਕਰਾਂ, ਮੈਨੂੰ ਐਵੇਂ ਕਿਰਦਾਰ ਕਰਕੇ, ਮਤਲਬ ਜੋ ਮੈਂ ਘਰੇ ਜਾਂਦਾ ਜਦੋਂ ਐਵੇਂ ਐਕਟ ਕਰਕੇ ਜਾਂ ਉਹ ਚੀਜ਼ਾਂ, ਉਹ ਮੈਨੂੰ ਸਕੂਨ ਬਹੁਤ ਹੈ। ਮੈਨੂੰ ਲੱਗਦਾ ਵੀ ਉਹ ਮੇਰੇ ਲਈ ਉਹੀ ਦੌਲਤ ਹੈ ਵੀ ਇਹ ਜ਼ਿੰਦਗੀ ਦਾ ਮੈਂ ਜੋ ਜ਼ਿੰਦਗੀ 'ਚ ਆਪਾਂ ਜਨਮ ਲਿਆ ਐਂ ਕਰਕੇ, ਮੈਨੂੰ ਲੱਗਦਾ ਜਦੋਂ ਕਰਕੇ ਨਾ ਮੈਨੂੰ ਬਸ ਵੀ ਕੁਛ ਖੱਟ ਲਿਆ ਵੀ ਮੈਂ ਜ਼ਿੰਦਗੀ 'ਤੇ ਆਇਆ, ਕੁਛ ਕਰਕੇ ਗਿਆ, ਵੀ ਸਕੂਨ ਨਾਲ ਜਾਊਂਗਾ।
ਕਿ ਅੱਜ ਕੁਝ ਡਿਫਰੈਂਟ ਕੀਤਾ?
ਕਿਉਂਕਿ ਜਿਵੇਂ ਜਿੱਦਾਂ ਮੈਂ ਕਈ ਵਾਰ ਆਊਟ ਆਫ ਕੁਐਸਚਨ ਇਹ ਗੱਲ ਹੈ ਵੀ ਮੈਂ ਨਾ school life, college life, university life, ਜੋ ਜੋ ਵੀ ਹੁੰਦਾ ਐਵਰੀਥਿੰਗ, ਮੈਨੂੰ ਤਿੰਨੇ ਜ਼ਿੰਦਗੀਆਂ 'ਚੋਂ ਮਤਲਬ ਵੀ ਕੋਈ ਰਿਗਰੈਟ ਨਹੀਂ, ਵੀ ਮੇਰੀ ਪੂਰੀ ਸੰਪੂਰਨ ਆ ਉਹ, ਵੀ ਹਰ ਕੁਛ ਕੀਤਾ ਵੀ ਪੜ੍ਹਾਈ ਵੀ ਕੀਤੀ ਹੈ, ਚੌੜਾਂ ਵੀ ਕੀਤੀਆਂ, ਮਜ਼ਾਕ ਕੀਤਾ ਅਤੇ ਥੀਏਟਰ ਕੀਤਾ, ਨਾਟਕ ਕੀਤੇ, ਐਵਰੀਥਿੰਗ ਜੋ ਹੁੰਦਾ ਜੇ ਕਾਲਜ ਲਾਈਫ ਦਾ ਜੋ ਹੁੰਦਾ ਵੀ ਆਹ ਚੀਜ਼ ਤਾਂ ਬਾਅਦ 'ਚ ਆਪਾਂ ਰਿਗਰੈਟ ਨਹੀਂ, ਆਹ ਤਾਂ ਰਹਿ ਗਈ ਯਾਰ ਕਰਨੀ, ਉਹ ਵੀ ਕਰਿਆ ਸਭ ਕੁਛ, ਕੋਈ ਰਿਗਰੈਟ ਨਹੀਂ, ਖੁਸ਼ ਹਾਂ ਮੈਂ ਆਪਦੀ ਜ਼ਿੰਦਗੀ ਤੋਂ।
ਹਾਂ। ਇੰਜੋਏ ਕੀਤਾ। ਹਾਂ, <laughs> ਖੁਸ਼ ਹੋਣਾ ਵੀ ਚਾਹੀਦਾ, ਨਹੀਂ ਤਾਂ ਬਹੁਤ ਲੋਕ ਇਹਦੇ ਸੈਟੀਸਫਾਈ ਨਹੀਂ ਹੈਗੇ, ਜੋ ਵੀ ਉਹ ਕਰ ਰਹੇ ਨੇ ਬਸ ਵਾਧੂ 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 ਲੋਚਦੇ ਰਹਿੰਦੇ ਆ। ਸੋ ਇਹ ਜਦੋਂ ਕਰੈਕਟਰ ਤੁਹਾਡੇ ਕੋਲ ਆਇਆ ਵੀਰੇ, ਹੈ ਨਾ, ਵੀ ਤੁਹਾਨੂੰ ਲੱਗਿਆ ਹੁਣ ਆਬਵੀਅਸਲੀ ਸਮਥਿੰਗ ਡਿਫਰੈਂਟ ਤੇ ਮੈਂ ਕਰੂੰਗਾ ਹੀ।
ਜੀ।
ਪਹਿਲੀ ਚੋਇਸ ਹੀ ਤੁਹਾਡੀ ਸੀ ਜਦੋਂ ਟਿਵਾਣਾ ਵੀਰੇ ਨੇ ਤੁਹਾਡੇ ਨਾਲ ਗੱਲਬਾਤ ਕੀਤੀ, ਕੀ ਉਹ ਡਿਸਕਸ਼ਨ ਸੀਗੀ, ਕਿੱਦਾਂ ਆਏ ਤੁਹਾਡੇ ਕੋਲ ਜਾਂ ਤੁਸੀਂ ਕਿੱਦਾਂ ਗੱਲਬਾਤ ਕੀਤੀ?
ਉਹਨਾਂ ਨੇ ਮੈਨੂੰ ਜਦੋਂ ਕਾਲ ਕੀਤੀ ਵੀ ਕਹਿੰਦਾ ਮਤਲਬ ਵਨ ਲਾਈਨ ਜੀ ਥੋੜ੍ਹਾ ਚੀਜ਼ ਸੁਣਾਈ ਇੱਦਾਂ ਵੀ ਇਹ ਸੀਰੀਅਸਨੈਸ ਵਾਲਾ ਹੈਗਾ ਸਿਸਟਮ, ਸੈਂਸੀਬਲ ਜਿਹਾ ਬੰਦਾ।
ਹਾਂ। ਹੂੰ
ਅਤੇ ਮੈਂ ਕਿਹਾ ਕਿਉਂਕਿ ਉਹ ਰੀਅਲ ਲਾਈਫ ਦੇ ਵਿੱਚ ਮੈਂ ਬਹੁਤ ਮਤਲਬ ਹਸੀ ਮਜ਼ਾਕ ਅਸੀਂ ਕਰਦੇ ਰਹਿੰਦੇ, ਪਰ ਉਦੋਂ ਵੈਸੇ ਮੈਂ ਸੀਰੀਅਸ ਬਹੁਤ ਹਾਂ ਲਾਈਫ।
ਹੂੰ
ਮੈਂ ਕਿਹਾ ਇਹ ਕਿਰਦਾਰ ਜਾਂ ਵੀ ਜਿਹੇ ਜਿਹਾ ਬੰਦਾ ਮਤਲਬ ਖੁਦ ਉਹ ਚੀਜ਼ਾਂ ਸੋਚ ਰੱਖਦਾ ਇੱਦਾਂ ਦੀ, ਵੀ ਉਹ ਥੋੜ੍ਹਾ ਜਿਹਾ ਉਹ ਚੀਜ਼ ਸੋਸ਼ਲੀ ਵੀ ਰਿਸ਼ਤਿਆਂ ਦੀ ਕਦਰ, ਵੀ ਆਪਦੇ ਲਈ ਘੱਟ ਸੋਚ ਕੇ ਦੂਜਿਆਂ ਲਈ ਸੈਕਰੀਫਾਈਸ ਕਰ ਦੇਣਾ ਕੁਛ ਵੀ, ਕੋਈ ਨਹੀਂ ਯਾਰ ਇਹਨੂੰ ਕਰਨ ਦੇ ਚੀਜ਼, ਮਤਲਬ ਉੱਦਾਂ ਦਾ ਕਿਰਦਾਰ ਆ ਇਹ।
ਹੂੰ
ਅਤੇ ਬਹੁਤ ਹੀ ਸੈਂਸੀਬਲ, ਆਪਣੇ ਪਿੰਡ ਨੂੰ ਬਹੁਤ ਪਿਆਰ ਕਰਦਾ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਬਹੁਤ ਪਿਆਰ ਕਰਦਾ।
ਐਕਚੁਅਲ ਦੇ ਵਿੱਚ ਤੁਸੀਂ ਪਿੰਡ ਨੂੰ ਵੈਸੇ ਵੀ ਬਹੁਤ ਪਿਆਰ ਕਰਦੇ ਹੋ ਨਾ, ਮਿਲਦਾ ਜੁਲਦਾ ਹੀ ਆ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਜਦੋਂ ਪਿੰਡ ਜਾਂਦਾ ਮਤਲਬ ਉਹ ਫੀਲ ਸੀ, ਚੌਂਦੇ ਪਿੰਡ ਇੱਥੇ ਸ਼ੂਟ ਕੀਤਾ ਅਤੇ ਉੱਥੋਂ ਦੇ ਜਿਹੜੇ ਲੋਕ ਸੀ, ਉਹ ਪਿੰਡ ਬਹੁਤ ਪੁਰਾਣਾ ਹੈਰੀਟੇਜ ਚੀਜ਼ਾਂ ਹੈਗੀਆਂ ਨੇ ਉੱਥੇ ਪੁਰਾਣੇ ਟਰਡੀਸ਼ਨਲ ਮਹਿਲ ਮੂਲ ਜੇ ਘਰ ਘੁਰ ਜਿਉਂਦਾ ਸੀ।
ਹਾਂ। ਓਕੇ। ਜੀ।
ਅਤੇ ਉੱਥੋਂ ਦੇ ਲੋਕਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਉਹ ਚੀਜ਼ ਕੀਤੀ। ਉੱਥੇ ਸਾਡਾ ਮਤਲਬ ਸਾਡਾ ਤਾਂ ਉੱਥੇ ਰਿਸ਼ਤੇਦਾਰੀਆਂ ਹੀ ਪੈ ਗਈਆਂ ਇੱਕ ਤਰ੍ਹਾਂ ਦੀਆਂ, ਵੀ ਹੁਣ ਤਾਂ ਉਵੇਂ ਫੈਮਿਲੀ ਬਣ ਗਈ ਉਹਨਾਂ ਨਾਲ ਵੀ।
ਹਾਂ
ਅਤੇ ਮਤਲਬ ਓਵਰਆਲ ਇਹ ਕਰੈਕਟਰ ਉੱਥੋਂ ਚੌਂਦੇ ਦੇ ਜਿਹੜਾ ਹੈਗਾ, ਜਦੋਂ ਮੈਂ ਚੌਂਦੇ ਜਾਂਦਾ ਵੀ ਉਸ ਜ਼ੋਨ 'ਚ ਚਲਾ ਜਾਂਦਾ ਦੁਬਾਰੇ, ਕਿਉਂਕਿ 60-70 ਦਿਨ ਅਸੀਂ ਉਹ ਚੀਜ਼ 'ਚ ਰਹੇ। ਅਤੇ ਮੈਨੂੰ ਤਾਂ ਮੈਂ ਜਦੋਂ ਫੋਨ ਕਰਦਾ ਦੋਸਤਾਂ ਮਿੱਤਰਾਂ ਨੂੰ, ਕਹਿੰਦਾ ਤੂੰ ਕਿਹੜੀ ਟੋਨ ਜਿਹੀ 'ਚ ਗੱਲ ਕਰੀ ਜਾਂਦਾ ਵੀ ਇੰਨਾ ਸੀਰੀਅਸ ਜਿਹਾ। ਅਤੇ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਾ, ਉਹ ਦੱਸਦੇ ਫਿਰ ਮੈਨੂੰ ਲੱਗਦਾ ਸੀ ਇਹ ਕੰਪਲੀਮੈਂਟ ਹੀ ਹੈ ਵੀ ਸਹੀ ਹੈ, I am ਐਨ ਕਰੈਕਟਰ ਉਹ ਚੀਜ਼।
ਹਾਂ, I mean character.
ਹੂੰ
ਅੱਛਾ, ਜਿਵੇਂ ਨਾ ਪੀਸੀ ਦੇ ਵਿੱਚ ਵੀ ਕਹਿ ਰਹੇ ਸੀਗੇ ਟਿਵਾਣਾ ਵੀਰਾ ਕਿ ਜਦੋਂ ਅਸੀਂ ਉੱਥੇ ਜਾਂਦੇ ਸੀ ਨਾ, ਲਾਈਕ ਜਿਵੇਂ ਮੇਨ ਕਰੈਕਟਰ ਹੋ ਗਿਆ ਜਿਹੜੇ ਹੁੰਦੇ ਨੇ, ਉਹਨਾਂ ਲਈ ਨਾ ਇਲਾਇਚੀ ਵਾਲਾ ਦੁੱਧ ਆਉਂਦਾ ਹੁੰਦਾ ਸੀਗਾ, ਆਪਣੇ ਕਿਵੇਂ ਲੱਗਦਾ ਹੁੰਦਾ ਸੀ ਉਹ ਪਿਆਰ ਜਿਹੜਾ ਸੀਗਾ?
ਨਹੀਂ, ਉਹ ਸਾਰਿਆਂ ਲਈ, ਉਹ ਪਿੰਡ 'ਚ ਸਾਰਿਆਂ ਲਈ ਇੱਕ ਸੇਮ ਹੀ। ਮੈਨੂੰ ਇਹ ਚੀਜ਼ ਬੜੀ ਘੈਂਟ ਲੱਗਦੀ ਹੈ ਵੀ ਕਿਉਂਕਿ ਮੈਨੂੰ ਇੱਕ ਬੇਸ ਮੇਰਾ ਉੱਥੋਂ ਬਣ ਗਿਆ, ਮੈਨੂੰ ਉਹ ਚੀਜ਼ ਦੀ ਆਦਤ ਹੈ ਦੋਸਤਾਂ 'ਚ ਕੰਮ ਕਰਨਾ।
ਹੂੰ ਹਾਂ।
ਅਤੇ ਜ਼ਿਆਦਾ ਓਵਰ ਪ੍ਰੋਫੈਸ਼ਨਲਿਜ਼ਮ ਹੋਣਾ ਵੀ ਮੈਨੂੰ ਪ੍ਰੈਸ਼ਰ ਹੋ ਜਾਂਦਾ ਮੇਰੇ 'ਤੇ ਵੀ ਪੂਰਾ ਬਸ ਐਂ ਰਹਿਣਾ ਹੈ ਨਾ।
ਹੂੰ
ਅਤੇ ਉੱਥੇ ਅਸੀਂ ਮਤਲਬ ਟੀਮ ਵਰਕ, ਫੈਮਿਲੀ, ਦੋਸਤ ਇੱਕੋ ਘਰ ਜੇ ਅਸੀਂ ਸਾਰੇ ਇਕੱਠੀ ਦੋਸਤ ਮਿੱਤਰ, ਖਾਣਾ ਪੀਣਾ, ਤੁਹਾਨੂੰ ਦੱਸਿਆ ਜਿੱਦਾਂ ਮੈਂ ਵੀ ਉੱਥੇ ਆਂਟੀਜ਼ ਰੱਖੀਆਂ ਹੋਈਆਂ ਸੀ ਰੋਟੀ ਬਣਾਉਣ ਲਈ, ਵੀ ਕੋਈ ਉਵੇਂ ਨਹੀਂ ਤੰਦੂਰ ਦਾ, ਘਰ ਦੀ ਰੋਟੀ ਬਣਦੀ, ਚੁੱਲ੍ਹੇ ਅੱਗੇ ਬੈਠ ਕੇ ਖਾਣਾ, ਆਂਟੀਜ਼ ਉਹਨਾਂ ਨਾਲ ਵੀ ਵਧੀਆ ਪਿਆਰ ਪੈ ਗਿਆ।
ਹੂੰ ਹਾਂਜੀ।
ਅਤੇ ਉਵੇਂ ਲਾਈਫ ਰਹੀ, ਉਹ ਚੀਜ਼ ਨੇ ਬਹੁਤ ਹੈਲਪ ਕੀਤਾ।
ਪਿੰਡ ਦੀ ਸਭ ਤੋਂ ਖਾਸ ਗੱਲ ਕੀ ਲੱਗਦੀ ਹੈ ਵੀਰੇ? ਵੀ ਇਕੱਠੇ ਬਹਿਣਾ, ਆਪਣੇ ਨੂੰ ਮਿਲਣਾ, ਮੋਟਰ ਤੇ ਜਾਣਾ, ਖੇਤਾਂ 'ਚ ਜਾਣਾ, ਕੀ ਵਧੀਆ ਲੱਗਦਾ ਸਭ ਤੋਂ? ਪਿੰਡ ਦਾ ਕੀ ਸਵਾਦ ਆ ਜਿਹੜਾ ਤੁਹਾਡੇ ਅੰਦਰੋਂ ਮਤਲਬ ਕਿ ਲੱਗਦਾ ਕਿ ਇਹ ਮੇਰੀ ਰੂਹ ਆ?
ਪਿੰਡ ਤਾਂ ਸਵਰਗ ਹੈ, ਮਤਲਬ ਪਿੰਡ ਦੇ ਵਿੱਚ ਹਰ ਉਹ ਚੀਜ਼ ਹੈ। ਜਦੋਂ ਆਪਾਂ ਬਾਹਰ ਰਹਿਣਾ ਨਾ, ਮਟੀਰੀਅਲਿਸਟਿਕ ਜਿਹੀਆਂ ਚੀਜ਼ਾਂ ਨੇ, ਆਪਦਾ ਕੰਮ ਨੇ, ਕੋਈ ਕਿਸੇ ਨਾਲ ਕੋਈ ਮਤਲਬ।
ਮਟੀਰੀਅਲ, ਹਾਂਜੀ, ਹਾਂ
ਪਿੰਡ 'ਚ ਤਾਂ ਜਦੋਂ ਐਂਟਰ ਕਰ ਗਏ ਨਾ ਪਿੰਡ ਦੀ, ਜਦੋਂ ਜਾਂਦਾ ਇੱਥੋਂ ਤਾਂ ਬਸ ਫਲੋਟ ਹੀ ਕਰਦਾ, ਮਤਲਬ ਇਹ ਚੀਜ਼ਾਂ ਵੀ ਮਿਲਣਾ ਦੋਸਤਾਂ ਮਿੱਤਰਾਂ, ਜਲਦੀ ਘਰੇ ਤਾਂ 2 ਮਿੰਟ ਰਹਿ ਗਏ ਮੋਟਰ।
ਹਾਂ, ਦੂਰੋਂ ਹੀ ਆਵਾਜ਼ਾਂ ਆ ਜਾਂਦੀਆਂ ਨਾ ਦੋਸਤਾਂ ਮਿੱਤਰਾਂ ਦੀ।
ਹਾਂ, ਫੋਨ ਮੈਂ ਪਿੰਡੋਂ ਹੀ ਫੋਨ ਕਰ ਦੇਣਾ, ਇੱਥੋਂ ਜਦੋਂ ਜਾਂਦਾ ਚੰਡੀਗੜ੍ਹ ਤੋਂ ਪਿੰਡੋਂ ਫੋਨ ਕਰਦਾ, ਮੈਂ ਕਿਹਾ ਵੀ ਆ ਗਿਆ ਮੈਂ ਆ ਰਿਹਾ, ਉਹ ਸਾਰੇ ਐਕਸਾਈਟਮੈਂਟ ਹੋ ਜਾਂਦੇ ਦੋਸਤ ਮਿੱਤਰ। ਅਸੀਂ ਮੋਟਰ 'ਤੇ ਵੀ ਬਹਿੰਦੇ ਹਾਂ, ਚਿੱਲ will ਸਭ ਕੁਛ, ਅਤੇ ਉਹ ਸਕੂਨ ਹੈ ਬਸ।
ਮੈਂ ਨਾ ਤੁਹਾਡੀ ਇੱਕ ਫੋਟੋ ਦੇਖ ਰਹੀ ਸੀ, ਮੈਨੂੰ ਬਹੁਤ ਪਿਆਰੀ ਲੱਗੀ। ਬਲੈਕ ਐਂਡ ਵਾਈਟ ਫੋਟੋ ਪਾਈ ਹੋਈ ਹੈ, ਤੁਸੀਂ ਬਜ਼ੁਰਗ ਦੀਆਂ ਨਾ ਅੱਖਾਂ ਵੱਲ ਦੇਖ ਰਹੇ ਹੋ ਤੇ ਉਹਦਾ ਕੈਪਸ਼ਨ ਵੀ ਬੜਾ ਪਿਆਰਾ ਹੈ ਕਿ ਚਿਹਰੇ ਵੱਲ ਬਜ਼ੁਰਗਾਂ ਵੱਲ ਦੇਖਣਾ, ਕੁਝ ਇਦਾਂ ਲਿਖਿਆ ਹੋਇਆ, ਤੇ ਬਹੁਤ ਪਿਆਰੀ ਫੋਟੋ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਜਦੋਂ ਤੁਸੀਂ ਉਹਨੂੰ ਕਲਿੱਕ ਕੀਤਾ ਸੀ ਜਾਂ ਉਹਨੂੰ ਬਾਰ-ਬਾਰ ਦੇਖਦੇ ਹੋ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਨਹੀਂ, ਉਹ ਤਾਂ ਇੱਦਾਂ ਹੀ ਕੈਂਡੀਡ ਹੀ ਕੀਤੀ, ਮੈਂ ਨਹੀਂ ਕਲਿੱਕ ਕੀਤੀ। ਅਸੀਂ ਤਾਂ ਵੈਸੇ ਹੀ ਬੈਠੇ ਸੀ, ਬਾਬਾ ਅਸੀਂ ਆਹ ਇਸੇ ਖੜਪੰਚ ਦੀ ਉਹ ਫੋਟੋ ਆ, ਉਹ ਉੱਥੇ ਸ਼ੂਟ ਕਰ ਰਹੇ ਸੀ ਉਹ ਗਲੀਆਂ 'ਚ।
ਹਾਂ, ਅੱਛਾ,
ਉਹ ਬਾਬੇ ਦੀ ਨਾ ਬਹੁਤ ਪੁਰਾਣੀ ਦੁਕਾਨ ਹੈ, ਉਹ ਕੁਛ ਨਹੀਂ ਹੈਗਾ, ਥੋੜ੍ਹਾ ਜਿਹਾ ਸਮਾਨ ਰੱਖਿਆ ਹੋਇਆ ਹੈ ਨਾ, ਬਜ਼ੁਰਗ ਨੇ ਉਹ, ਅਤੇ ਮੈਂ ਉਹਨਾਂ ਨਾਲ ਗੱਲਾਂ ਕਰੀ ਗਿਆ, ਉਹ ਪੁਰਾਣੇ ਉਹ ਦੱਸੀ ਗਏ, ਅਤੇ ਮੈਂ ਉਹਨਾਂ 'ਚ ਇੰਨਾ ਖੋ ਗਿਆ, ਮਤਲਬ ਉਹ ਮੈਨੂੰ ਬਹੁਤ ਬਲੈਸਡ ਫੀਲ ਹੁੰਦਾ ਜਦੋਂ ਮੈਂ ਬਜ਼ੁਰਗਾਂ 'ਚ ਬਹਿਣਾ, ਗੱਲਬਾਤ ਕਰਦਾ।
ਹਾਂ,
ਅਤੇ ਮੈਂ ਜਦੋਂ ਸੈੱਟ 'ਤੇ ਵੀ ਜਿਹੜੇ ਮੇਰੇ ਸੀਨੀਅਰ ਨੇ ਸਰਦਾਰ ਸੋਈ ਸਾਹਿਬ ਐਂਡ ਆਲ that, ਜਿਹੜੇ ਆਪਣੇ ਫਾਦਰ ਨੇ ਪੂਰੀ ਇੰਡਸਟਰੀ ਦੇ ਜਾਂ ਮਦਰਸ ਦੇ ਕਰੈਕਟਰ, ਮੈਂ ਉਹਨਾਂ 'ਚ ਬਹੁਤ ਜ਼ਿਆਦਾ ਬਹਿਣਾ, ਹਾਲਾਂਕਿ ਆਪਦੇ ਨਾਲ ਦੇ ਹਾਣ ਦੇ 'ਚ ਘੱਟ ਬਹਿਣਾ, ਅਤੇ ਉਹਨਾਂ 'ਚ ਬੈਠਣਾ, ਉਹਨੂੰ ਸੁਣਨਾ ਮੈਨੂੰ ਵਧੀਆ ਲੱਗਦਾ।
ਹਾਂਜੀ ਹਾਂਜੀ ਹਾਂਜੀ, ਸੀਨੀਅਰ ਕਰੈਕਟਰ।
ਅਤੇ ਉਹ ਬਜ਼ੁਰਗਾਂ ਦਾ ਉਹ ਨਾ ਮਤਲਬ it feels like we blessed ਇੰਨਾ ਫੀਲ ਹੁੰਦਾ ਵੀ ਇੱਦਾਂ ਦੀਆਂ ਰੂਹਦਾਰੀਆਂ ਜਾਂ ਰਿਸ਼ਤੇ ਜੇ ਪਿਆਰ ਜਾਂ ਮਤਲਬ ਇਹ ਉੱਪਰ ਦੀ ਗੱਲ ਹੈ, ਮਤਲਬ ਵੀ ਆਤਮਾ, ਹਾਂ, ਬਹੁਤ ਬਹੁਤ ਸਕੂਨ ਜਾ।
ਓਕੇ, ਚੰਗਾ ਲੱਗਦਾ ਹੈ ਨਾ, ਦਿਲ ਨੂੰ ਚੰਗਾ ਲੱਗਦਾ, ਦਿਲ ਨੂੰ ਚੰਗਾ, ਰੂਹ ਨੂੰ ਸਕੂਨ ਮਿਲਦਾ ਐਕਚੁਅਲ ਦੇ ਵਿੱਚ। ਅੱਛਾ ਵੀਰੇ, ਖੜਪੰਚ ਦੇ ਵਿੱਚ ਖੜਕਾਇਆ ਕਿੰਨਾ ਕਿੰਨਾ ਨੂੰ ਆ, ਕਿੰਨਾ ਕੁ ਜਿਹੜਾ ਖੌਫ ਤੁਸੀਂ ਦੂਜਿਆਂ ਦੇ ਵਿੱਚ ਆਪਣਾ ਦਿਖਾਇਆ ਵੀ ਮੇਰਾ ਖੌਫ ਆ, ਡਰ ਕੇ ਰਹਿਣਾ, ਕਿਉਂਕਿ ਸਰਪੰਚ ਦੇ ਨਾਲ ਹੁੰਦਾ ਨਾ ਖੜਪੰਚ,
ਹਾਂਜੀ ਹਾਂਜੀ, ਹਾਂ ਹਾਂ, ਮਤਲਬ ਵੀ ਜਿਹੜਾ ਬੰਦਾ ਉਹਦੀ ਸਲਾਹਕਾਰ ਹੈ, ਚੰਗਾ ਮਾੜਾ ਦੋਵੇਂ ਪੁੱਠੀਆਂ ਸਿੱਧੀਆਂ ਸਲਾਹਾਂ, ਜਾਂ ਮਤਲਬ ਵੀ ਉਹਦੇ ਸਰਪੰਚ ਉਹਦੇ ਮੋਢੇ 'ਤੇ ਰੱਖ ਕੇ ਚਲਾਉਂਦਾ ਹਰ ਚੀਜ਼, ਵੀ ਜੇ ਉਹਨੂੰ ਪੰਗਾ ਪੈ ਜੇ ਆਪ ਪਿੱਛੇ ਰਹਿੰਦਾ, ਮਤਲਬ ਵੀ ਮੈਂ ਜੇ ਕੁਛ ਬੁਰਾ ਹੋਇਆ ਤਾਂ ਇਹ ਹੀ ਭੁਗਤੂ, ਹਾਂ ਚੰਗਾ ਹੋਇਆ ਤਾਂ ਫਿਰ ਮੈਂ ਆ ਵੀ ਸਰਪੰਚ ਸਾਹਿਬ ਨੇ ਆਹ ਕਰਾਤਾ ਪਿੰਡ ਦਾ।
ਚੰਗਾ ਮਾੜਾ ਦੋਵੇਂ। ਅੱਛਾ, ਤੇ ਚੰਗਾ ਹੋਇਆ ਤਾਂ ਮੈਂ।
ਸੋ ਇੱਦਾਂ ਦਾ ਬੰਦਾ ਵੀ ਹਰ ਚੀਜ਼ ਉਹਦਾ ਬੀਰਬਲ ਹੀ ਹੈ, ਸਲਾਹ ਉਹਨੂੰ ਹਰ ਚੀਜ਼ ਦੀ ਸਲਾਹ ਲੈਣੀ ਵੀ ਕਿਵੇਂ ਆਹ ਪੰਗਾ ਪੈ ਗਿਆ ਯਾਰ ਇਹਨੂੰ ਕਰੀਏ ਸੈੱਟ।
ਹੂੰ
ਉਹ ਜੋ ਵਿੱਕੀ ਨਾਂ ਦਾ ਕਰੈਕਟਰ ਹੈ, ਵਿੱਕੀ, ਵਿੱਕੀ ਆਹ ਹੋ ਗਿਆ, ਵਿੱਕੀ ਆਹ ਹੋ ਗਿਆ, ਇਹਨੂੰ ਆਹ ਕਰ, ਤੂੰ ਆਹ ਕਰ।
ਹੂੰ
ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਵੀ ਬੰਦਾ ਲੱਭ ਕੀ ਆਪਣੇ ਮੌਤਾਂ ਹੋ ਰਹੀਆਂ ਨੇ ਪਿੰਡ 'ਚ, ਇਹ ਚੀਜ਼ਾਂ। ਹੁਣ ਮੈਂ ਕਿਹਾ ਵੀ ਇਹ ਪੁਲਿਸ ਦਾ ਕੰਮ ਹੈ, ਮੇਰਾ ਥੋੜ੍ਹੀ ਕੰਮ ਹੈ।
ਹੂੰ
ਨਹੀਂ ਨਹੀਂ, ਤੂੰ ਕਹਿੰਦਾ ਆਪਣੇ ਪਿੰਡ ਦਾ ਆਪਾਂ ਨੂੰ ਕਰਨਾ ਪਊਗਾ ਜਿਵੇਂ ਸਰਪੰਚ।
ਨਸ਼ਿਆਂ ਲਈ ਵੀ ਤਾਂ ਤੁਸੀਂ ਕਰਦੇ ਹੋ, ਕਹਿੰਦੇ ਆ ਨਾ ਜਿਵੇਂ ਵੀ।
ਹਾਂ ਹਾਂ ਹਾਂ, ਵੀ ਆਪਾਂ ਨਸ਼ੇ, ਉਹ ਚੀਜ਼ ਹੈ ਵੀ ਇਹ ਪਿੰਡ ਨੂੰ ਸੁਧਾਰਨ ਦਾ ਲਾ ਲਓ ਜਾਂ ਆਪਦੇ ਲਈ ਨਹੀਂ ਸੋਚਦਾ ਇੰਨਾ, ਆਪਦੀ ਫੈਮਿਲੀ ਵੀ ਸੈਕਰੀਫਾਈਸ ਕਰ ਦਿੰਦਾ ਹੈ, ਘਰੋਂ ਵੀ ਇਹਨੂੰ ਬਾਹਰ ਕੱਢਿਆ ਜਾਂਦਾ ਹੈ ਅਤੇ ਵੀ ਉਹਦੀ ਫੈਮਿਲੀ ਵੀ ਨਹੀਂ ਐਕਸੈਪਟ ਕਰਦੀ ਇੱਦਾਂ ਦੇ ਬੰਦੇ ਨੂੰ। ਸੋ ਉਹ ਸਾਰੀਆਂ ਚੀਜ਼ਾਂ ਸਹਿਣ ਕਰਦਾ, ਇਹਦੀ ਇੱਕ ਲਵ ਲਾਈਫ ਹੈ, ਉਹਦਾ ਸੈਕਰੀਫਾਈਸ ਕਰਦਾ ਹੈ, ਵੀ ਇਹ ਸਿਰਫ ਪਿੰਡ ਨੂੰ ਬਹੁਤ ਮੁਹੱਬਤ ਕਰਦਾ ਵੀ ਪ੍ਰਾਇਓਰਿਟੀ ਇਹਦੀ ਉਹ ਹੈ ਵੀ ਕੋਈ ਗੱਲ ਨਹੀਂ, ਉਹਨੂੰ ਕੁਛ ਵੀ ਝੱਲਣਾ ਪਵੇ ਉਹ ਕਰੂਗਾ।
ਓਕੇ, ਪਿੰਡ ਨਾਲ ਪਿਆਰ। ਓਕੇ, ਅੱਛਾ ਵੀਰੇ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਨੇ ਜਿਹੜੇ ਤੁਸੀਂ ਆਲਮੋਸਟ ਕਰ ਲਏ ਨੇ ਐਂਡ ਨੈਕਸਟ ਈਅਰ ਰਿਲੀਜ਼ ਹੋਣ ਵਾਲੇ ਆ, ਸਾਨੂੰ ਪਲੀਜ਼ ਦੱਸੋ।
2025 ਚ ਸਟਾਰਟ ਸਾਡੀ ਖੜਪੰਚ ਤੋਂ ਹੋ ਰਿਹਾ, 1 ਤਰੀਕ ਨੂੰ ਟ੍ਰੇਲਰ ਹੈ, 5 ਨੂੰ ਸਾਰੇ ਐਪੀਸੋਡ ਇਕੱਠੇ।
ਹਾਂਜੀ ਜੀ।
ਫਿਰ ਉਹ ਤੋਂ ਬਾਅਦ ਸੌਕਣ ਸੌਕਣੇ 2 ਹੈ ਜੀ, ਨਿੱਕਾ ਜੈਲਦਾਰ 4 ਹੈ ਜੀ, ਸਰਬਾਲਾ, ਅਤੇ ਇੱਕ ਮੈਂ ਹਾਂ ਹੋਰਰ ਇੱਕ ਕੰਸੈਪਟ ਉਹ ਵੀ ਹੈ।
ਹੂੰ
ਸੋ ਇੱਕ ਸਨ ਆਫ ਸਰਦਾਰ 2 ਦੇ ਵਿੱਚ ਵੀ ਥੋੜ੍ਹਾ ਜਿਹਾ ਇੱਕ ਅਭਿਨੈ ਕਰਨ ਨੂੰ ਮਿਲਿਆ।
ਅਭੀ ਨੇ।
ਇਹ ਫਿਰ ਬਾਲੀਵੁੱਡ ਵਾਲੀ ਗੱਲ ਹੀ ਆ ਗਈ ਨਾ।
ਹਾਂਜੀ ਹਾਂਜੀ, ਉਹ ਚੀਜ਼।
ਜੀ, ਸੋ ਉਹ ਕਰੈਕਟਰ ਕਰਕੇ ਚੰਗਾ ਲੱਗਾ, ਲਾਈਕ ਉਧਰਲੇ ਕਲਾਕਾਰਾਂ ਨਾਲ ਜਾਂ ਕਾਈਂਡ ਆਫ?
ਉਹ ਐਕਸਾਈਟਮੈਂਟ ਹੀ ਬਹੁਤ ਸੀ, ਲਾਈਕ ਵੀ ਉਹਨਾਂ ਨੂੰ ਅਜੇ ਸਰ ਨੂੰ ਮਿਲਣਾ, ਤੇ ਕਿਉਂਕਿ ਉਹ ਬਚਪਨ ਤੋਂ VCR 'ਚ ਉਹਨਾਂ ਨੂੰ ਦਿਲ ਜਲੇ ਫੂਲ ਔਰ ਕਾਂਟੇ ਸਭ ਆਹ ਲਿਆਓ ਜੀ, ਆਹ ਲਿਆਓ, ਵੀ ਕਲੈਕਸ਼ਨ ਲਿਆਉਂਦੇ ਹੁੰਦੇ, ਪੰਜਾਬੀ ਫਿਲਮ ਲਿਆਓ ਜੀ, ਜਿਉਣਾ ਮੋੜਾ, ਫੂਲ ਔਰ ਕਾਂਟੇ, ਅਕਸ਼ੇ ਕੁਮਾਰ ਦੀ ਇੰਟਰਨੈਸ਼ਨਲ ਖਿਲਾੜੀ, ਇਹ ਚੀਜ਼ਾਂ ਉਹ ਦੇਖਦੇ ਦੇਖਦੇ ਵੀ ਉਦੋਂ ਉਹਨਾਂ ਨੂੰ ਉਵੇਂ ਦੇਖਿਆ ਹੋਇਆ, ਸਾਰੀ ਜਰਨੀ, ਕਿੰਨੀ ਜਰਨੀ ਹੋ ਗਈ, ਕਿੱਡੇ ਹੋ ਗਏ, ਐਂ ਦੇਖਿਆ ਵੀ ਅੱਜ ਉਹਨਾਂ ਨੂੰ ਮਤਲਬ ਰੂਬਰੂ ਦੇਖਾਂਗੇ ਤੇ ਉਹ ਮਤਲਬ ਔਰਾ ਹੀ ਹੁੰਦਾ, ਤੇ ਉਹ ਬਲੈਸਡ ਹੈ ਬਸ ਹਰ ਚੀਜ਼ ਵੀ।
ਹਾਂ,
ਬਹੁਤ ਮਜ਼ਾ ਆਇਆ। ਮੇਰੇ ਦੋ ਤਿੰਨ ਸੀਨ ਹੈਗੇ ਨੇ ਉਹਨਾਂ ਨਾਲ ਇੰਡੀਵਿਜੂਅਲ, ਤੇ ਉਹਨਾਂ ਇਹ ਦਾਦੂ ਸਰ ਨੇ ਮੇਰੀ ਇੰਟਰੋ ਕਰਾਈ ਉਹਨਾਂ ਨਾਲ, ਤੇ ਵੀ ਪੰਜਾਬ ਦੇ ਆਏ ਨੇ ਇਹ ਉਹ, ਤੇ ਉਹਨਾਂ ਨੇ ਵਧੀਆ ਹੈ।
ਓਕੇ,
ਉਹ ਸਾਡਾ ਇੱਕ ਫਨੀ ਜਿਹੀ ਮੂਵਮੈਂਟ ਹੋ ਗਈ, ਮੈਂ ਜਦੋਂ ਮਿਲਣ ਲੱਗਿਆ ਤੇ ਉਹਨਾਂ ਨੇ ਹੱਥ ਕੱਢ ਲਿਆ, ਮੈਂ ਸਤਿ ਸ਼੍ਰੀ ਅਕਾਲ ਕਰਤੀ, ਜਦੋਂ ਮੈਂ ਹੱਥ ਕੱਢਿਆ ਉਹਨਾਂ ਨੇ ਸਤਿ ਸ਼੍ਰੀ ਅਕਾਲ ਕਰਤੀ, ਉਹ ਮਿਲੇ ਹੀ ਨਹੀਂ ਹੱਥ। ਪਰ ਉਹ ਸੀਨ ਚ ਕਹੇ ਜੇ ਹੱਗ ਜੀ ਕਰਨ ਵਾਲਾ ਹੈਗਾ ਥੋੜ੍ਹਾ ਜਿਹਾ, ਚਲੋ ਇੰਨਾ ਕੁ ਹੈਗਾ, ਮੈਂ ਕਿਹਾ ਟੱਚ ਹੋ ਗਿਆ।
ਟੱਚ ਹੋ ਗਿਆ, ਉਹ ਜ਼ਰੂਰੀ ਹੈ ਨਾ।
ਹਾਂਜੀ।
ਚਲੋ, all the very very best ਵੀਰੇ ਖੜਪੰਚ ਲਈ ਐਂਡ ਆਉਣ ਵਾਲੇ ਜਿਹੜੇ ਪ੍ਰੋਜੈਕਟ ਆ, all the very best. Thank you so much. Thank you ਜੀ।